ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲੈਣ ਦੀ ਖੁਸ਼ੀ ਵਜੋਂ ਲੁਧਿਆਣਾ ਡੋਗਰੀ ਜੈਨ ਮੰਦਰ ਵਿਖੇ ਭਾਰਤੀ ਜਨਤਾ ਪਾਰਟੀ ਧਾਂਦਰਾ ਮੰਡਲ ਦੇ ਪ੍ਰਧਾਨ ਅਮਿਤ ਉਬਰਾਏ ਦੀ ਅਗਵਾਈ ਹੇਠ ਤਿਰੰਗਾ ਵਿਜੇ ਦਿਵਸ ਮਨਾਇਆ ਗਿਆ ਤੇ ਲੋਕਾਂ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਹਲਕੀ ਦਿਹਾਤੀ ਤੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਨੀ ਕੈਂਤ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੀਤੀ ਓਬਰਾਏ ਨੇ ਦੱਸਿਆ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਹੋਣ ਦੇ ਨਾਲ ਸਮੁੱਚੇ ਸਮਾਜ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪਹਿਲਾਂ ਤਾਂ ਨਾਦਰਸ਼ਾਹੀ ਫਰਮਾਨ ਜਾਰੀ ਕਰਦੀ ਹੈ ਤੇ ਬਾਅਦ ਦੇ ਵਿੱਚ ਆਪ ਯੂ ਟਰਨ ਲੈ ਲੈਂਦੀ ਹੈ। ਇਸ ਦੇ ਬਾਰੇ ਹੋਰ ਉਹਨਾਂ ਕੀ ਕਿਹਾ, ਸੁਣਾ ਦਿੰਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲੈਣ ਦੀ ਖੁਸ਼ੀ ਵਜੋਂ ਲੁਧਿਆਣਾ ਡੋਗਰੀ ਜੈਨ ਮੰਦਰ ਵਿਖੇ ਭਾਰਤੀ ਜਨਤਾ ਪਾਰਟੀ ਧਾਂਦਰਾ ਮੰਡਲ ਦੇ ਪ੍ਰਧਾਨ ਅਮਿਤ ਉਬਰਾਏ ਦੀ ਅਗਵਾਈ ਹੇਠ ਤਿਰੰਗਾ ਵਿਜੇ ਦਿਵਸ ਮਨਾਇਆ ਗਿਆ ਤੇ ਲੋਕਾਂ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਗਈ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਹਲਕੀ ਦਿਹਾਤੀ ਤੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਨੀ ਕੈਂਤ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੀਤੀ ਓਬਰਾਏ ਨੇ ਦੱਸਿਆ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਹੋਣ ਦੇ ਨਾਲ ਸਮੁੱਚੇ ਸਮਾਜ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪਹਿਲਾਂ ਤਾਂ ਨਾਦਰਸ਼ਾਹੀ ਫਰਮਾਨ ਜਾਰੀ ਕਰਦੀ ਹੈ ਤੇ ਬਾਅਦ ਦੇ ਵਿੱਚ ਆਪ ਯੂ ਟਰਨ ਲੈ ਲੈਂਦੀ ਹੈ। ਇਸ ਦੇ ਬਾਰੇ ਹੋਰ ਉਹਨਾਂ ਕੀ ਕਿਹਾ, ਸੁਣਾ ਦਿੰਦੇ ਹਾਂ।
ਮੇਰਾ ਨਾਮ ਜਸਪ੍ਰੀਤ ਕੌਰ ਓਬਰਾਏ ਹੈ। ਮੈਂ ਇਹੀ ਕਵਾਂਗੀ ਕਿ ਅਸੀਂ ਸਾਡੀ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ। ਜੋ ਵੀ ਭਗਵੰਤ ਮਾਨ ਜੀ ਨੇ ਫੈਸਲਾ ਲਿੱਤਾ ਸੀਗਾ, ਉਹਨਾਂ ਨੇ ਉਹਨਾਂ ਨੂੰ ਯੂ ਟਰਨ ਮਾਰਿਆ, ਕਿਉਂਕਿ ਉਹਨਾਂ ਨੂੰ ਪਹਿਲੇ ਇਹ ਚੀਜ਼ ਪਤਾ ਨਹੀਂ ਸੀਗੀ ਕਿ ਇਹਦਾ ਕੀ ਸਿੱਟਾ ਨਿਕਲੇਗਾ, ਤੇ ਕਿਉਂਕਿ ਉਹ ਆਪਣਾ ਕੋਈ ਵੀ ਫੈਸਲਾ ਆਪਣੀ ਸੁੱਤ ਬੁੱਤ ਵਿੱਚ ਨਹੀਂ ਲੈਂਦੇ ਆ, ਹਮੇਸ਼ਾ ਨਸ਼ੇ ਦੇ ਹਾਲਤ ਵਿੱਚ ਲੈਂਦੇ ਆ, ਇਸ ਲਈ ਉਹਨਾਂ ਨੂੰ ਇਹਨੂੰ ਇਸ ਚੀਜ਼ ਦਾ ਇਹ ਅੰਜਾਮ ਹੈ ਨਿਕਲਿਆ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਜੋ ਵੀ ਫੈਸਲਾ ਲੈਣ, ਉਹ ਹਮੇਸ਼ਾ ਪਿੰਡ ਦੀ ਸੱਥ ਵਿੱਚ ਖੜ ਕੇ ਲੈਣ, ਨਾ ਕਿ ਆਪਣੇ ਕੁਰਸੀ ਤੇ ਬੈਠ ਕੇ ਲੈਣ, ਕਿਉਂਕਿ ਹਮੇਸ਼ਾ ਕੁਰਸੀ ਤੇ ਬੈਠ ਕੇ ਗਲਤ ਫੈਸਲੇ ਲਿੱਤੇ ਜਾਂਦੇ ਆ। ਜੋ ਕਿ ਬੰਦਿਆਂ ਦੇ ਵਿੱਚ ਬਹਿ ਕੇ ਫੈਸਲੇ ਲਿੱਤੇ ਜਾਣ, ਉਹੀ ਪਤਾ ਲੱਗਦੇ ਆ ਕਿ ਉਹ ਸਹੀ ਹੈ ਜਾਂ ਗਲਤ ਹੈ।
ਤੇ ਅੱਜ ਲੱਡੂ ਵੰਡੇ ਗਏ ਤੁਹਾਡੇ ਵੱਲੋਂ?
ਹਾਂਜੀ ਹਾਂਜੀ ਅਸੀਂ ਲੱਡੂ ਵੰਡੇ ਆ ਇਸ ਖੁਸ਼ੀ ਵਿੱਚ, ਕਿਉਂਕਿ ਅਸੀਂ ਇਹ ਕਿਸਾਨਾਂ ਦੇ ਨਾਲ ਖੜੇ ਆ, ਅਸੀਂ ਹਰ ਇਨਸਾਨ ਦੇ ਨਾਲ ਖੜੇ ਆ। ਜੇ ਕਿਸੇ ਵੀ ਇਨਸਾਨ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ ਇੱਥੇ। ਸਾਡੀ ਸਰਕਾਰ ਹਮੇਸ਼ਾ ਉਹਨਾਂ ਦਾ ਸਾਥ ਦੇਗੀ ਜਿਨ੍ਹਾਂ ਨਾਲ ਇਹ ਸਰਕਾਰ ਧੱਕਾ ਕਰ ਰਹੀ ਹੈ।
ਦੇਖੋ, ਬਹੁਤ ਖੁਸ਼ੀ ਦਾ ਦਿਨ ਆ ਅੱਜ, ਜਿਹੜਾ ਵਿਜੇ ਦਿਵਸ ਦੇ ਰੂਪ ਦੇ ਵਿੱਚ ਅਸੀਂ ਭਾਰਤੀ ਜਨਤਾ ਪਾਰਟੀ ਮਨਾ ਰਹੀ ਆ, ਕਿਉਂਕਿ ਕਿਸਾਨਾਂ ਲਈ, ਮਜ਼ਦੂਰ ਭਰਾਵਾਂ ਲਈ ਅੱਜ ਬਹੁਤ ਵੱਡਾ ਦਿਨ ਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਧੱਕੇ ਨਾਲ ਜਿਹੜੀ ਸਾਡੇ ਕਿਸਾਨ ਭਰਾਵਾਂ ਦੀਆਂ, ਮਜ਼ਦੂਰ ਭਰਾਵਾਂ ਦੀਆਂ ਜ਼ਮੀਨਾਂ ਐਕਵਾਇਰ ਕਰਕੇ ਜਿਨ੍ਹਾਂ ਉੱਪਰ ਬਹੁਤ ਵੱਡੀ ਲੈਂਡ ਪੂਲਿੰਗ ਹੋ ਰਹੀ ਸੀ, ਕਲੋਨੀ ਕੱਟੀ ਜਾਣੀ ਸੀ, ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਦਬਾਅ ਹੇਠ ਅਸੀਂ, ਕਿਉਂਕਿ ਬਹੁਤ ਵੱਡਾ ਜਿਹੜਾ ਸਾਡਾ ਰੈਲੀ ਜਿਹੜੀ ਸਾਡੀ ਛੱਬੀ ਤਰੀਕ ਨੂੰ ਇੱਥੇ ਹੋਣ ਜਾ ਰਹੀ ਸੀ ਹਲਕਾ ਗਿੱਲ ਦੇ ਵਿੱਚ ਔਰ ਹਲਕਾ ਸਾਹਨੇਵਾਲ ਦੇ ਵਿੱਚ, ਔਰ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਹੈ ਸ਼੍ਰੀ ਅਸ਼ਵਨੀ ਸ਼ਰਮਾ ਜੀ ਵੱਲੋਂ ਬਹੁਤ ਵੱਡੀ ਇੱਕ ਜਿਹੜਾ ਯਾਤਰਾ ਦਾ ਜਿਹੜਾ ਅਨਾਉਂਸ ਕੀਤੀ ਗਈ ਸੀ, ਜਿਹਦੇ ਪ੍ਰੈਸ਼ਰ ਹੇਠ ਆ ਕੇ ਇਹਨਾਂ ਨੂੰ ਇਹ ਮਜਬੂਰੀ ਬਸ ਜਿਹੜੀ ਇਹ ਆਪਣੀ ਜਿਹੜੀ ਆਹ ਲੈਂਡ ਪੂਲਿੰਗ ਵਾਪਸ ਲੈਣੀ ਪੈ ਰਹੀ ਹੈ। ਸੋ ਅੱਜ ਬੜਾ ਖੁਸ਼ੀ ਦਾ ਦਿਨ ਆ, ਭਾਰਤੀ ਜਨਤਾ ਪਾਰਟੀ ਨੇ ਜਿਹੜਾ ਅੱਜ ਦਾ ਦਿਨ ਆ ਉਹ ਵਿਜੇ ਦਿਵਸ ਦੇ ਨਾਂ ਤੇ ਜਿਹੜਾ ਅੱਜ ਅਸੀਂ ਰੱਖਿਆ। ਸੋ ਇਸ ਕਰਕੇ ਅੱਜ ਸਾਡੇ ਜਿਹੜੇ ਸਾਰੇ ਮੰਡਲ ਗਿੱਲ ਦੇ ਸਾਡੇ ਕਾਰਜਕਰਤਾ ਇਕੱਠੇ ਹੋਏ ਆ, ਕੇਪੀ ਰਾਣਾ ਜੀ, ਮੰਗਲਾ ਜੀ, ਸਾਡੇ ਅਮਿਤ ਓਬਰਾਏ ਜੀ, ਸ਼ਿਵਰਾਮ ਗੁਪਤਾ ਜੀ, ਸਾਰੇ ਇੱਥੇ ਕਾਉਂਸਲਰ ਸਾਹਿਬ ਵੀ ਆਏ, ਅਸ਼ਵਨੀ ਜੀ ਹੋ ਗਏ, ਜਿੰਨੇ ਸਾਰੇ ਸਤਿਕਾਰਯੋਗ ਸਾਡੇ ਭਰਾ ਇੱਥੇ ਇਕੱਠੇ ਹੋਏ ਆ ਔਰ ਅੱਜ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਆ। ਜਿਹੜਾ ਅੱਜ ਜਿੰਨੀ ਕਿਸਾਨਾਂ ਨੂੰ ਖੁਸ਼ੀ ਹੈ, ਉਹ ਤੋਂ ਵੱਧ ਸਾਨੂੰ ਖੁਸ਼ੀ ਹੈ, ਕਿਉਂਕਿ ਜਦੋਂ ਕਿਸਾਨ ਸਾਡਾ ਖੁਸ਼ਹਾਲ ਆ ਤਾਂ ਹੀ ਸਾਡਾ ਵਪਾਰੀ ਖੁਸ਼ਹਾਲ ਆ, ਤਾਂ ਹੀ ਅਸੀਂ ਖੁਸ਼ਹਾਲ ਆ।
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਪ੍ਰਤੀ?
ਨਹੀਂ, ਲੋਕਾਂ ਨੂੰ ਤਾਂ ਪਤਾ ਲੱਗ ਗਿਆ ਹੁਣ ਇੰਨੇ ਮਹੀਨਿਆਂ ਬਾਅਦ ਅੱਜ ਸਰਕਾਰ ਜਾਗੀ ਆ। ਜਿਹੜੇ ਪਹਿਲਾਂ ਇਹ ਫਾਇਦੇ ਗਿਣਾਉਂਦੇ ਫਾਇਦੇ ਗਿਣਾ ਰਹੇ ਸੀ, ਅੱਜ ਇਹ ਉਹਨੂੰ ਵਾਪਸ ਲੈਣ ਦੇ ਫਾਇਦੇ ਗਿਣਾ ਰਹੇ ਆ। ਸੋ ਸਰਕਾਰ ਜਿਹੜੀ ਹੈ ਇਹ ਯੂ ਟਰਨ ਸਰਕਾਰ ਆ, ਹਰ ਵਾਰੀ ਇਹ ਆਪਣੇ ਡਿਸੀਜਨ ਲੈ ਕੇ ਉਹਨੂੰ ਯੂ ਟਰਨ ਲੈਂਦੀ ਆਈ ਹੈ। ਅੱਜ ਵੀ ਇਹਨਾਂ ਨੇ ਆਪਣਾ ਯੂ ਟਰਨ ਲਿਆ ਔਰ ਅੱਗੇ ਵੀ ਇਹਨਾਂ ਦੀ ਜਿਹੜੀਆਂ ਪਾਲਿਸੀਜ਼ ਹੈਗੀਆਂ, ਇਹਨਾਂ ਨੇ ਯੂ ਟਰਨ ਲੈਂਦੇ ਰਹਿਣਾ ਆ। ਉਹ ਸਰਕਾਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨ ਜਾ ਰਹੀ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਇੱਥੋਂ ਆ ਵਾਪਸ ਇਹਨਾਂ ਨੂੰ ਦਿੱਲੀ ਭੇਜ ਰਹੇ ਆ। ਪੰਜਾਬ ਦੇ ਵਿੱਚ ਨਰਿੰਦਰ ਮੋਦੀ ਜੀ ਦੇ ਉਹਨਾਂ ਦੇ ਰਹਿਨੁਮਾਈ ਦੇ ਹੇਠ ਸਾਡੀ ਜਿਹੜੀ ਪੰਜਾਬ ਸਰਕਾਰ ਬਣੂਗੀ, ਪੰਜਾਬ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣੂਗਾ।
ਜੀ, ਹਲਕਾ ਗਿੱਲ ਦੇ ਵਿੱਚ ਧਾਂਦਰਾ ਮੰਡਲ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ ਜੀ ਕਿ ਅੱਜ ਕਿਸਾਨਾਂ ਦੀ ਵਿਜੇ ਹੋਈ ਹੈ। ਸਾਡੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਇੱਕ ਹੁੰਗਾਰਾ ਦਿੱਤਾ ਸੀਗਾ ਕਿ ਛੱਬੀ ਤਰੀਕ ਨੂੰ ਅਸੀਂ ਜੀ ਪੂਰੇ ਪੰਜਾਬ 'ਚ ਪਿੰਡਾਂ 'ਚ ਜਾ ਜਾ ਕੇ ਲੈਂਡ ਪੂਲਿੰਗ ਦੇ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਲੋਕਾਂ ਨੂੰ ਦੱਸਣਗੇ ਕਿ ਹਾਂ ਵੀ ਤੁਹਾਡੀ ਜ਼ਮੀਨਾਂ ਦਾ ਇਹ ਕੀ ਕਰਨ ਲੱਗੇ, ਜ਼ਮੀਨਾਂ ਕਿਸਾਨਾਂ ਦੀ ਆਪਣੇ ਉਹ 'ਚ ਲੈ ਕੇ ਤੇ ਪੈਸੇ ਬਣਾਉਣ ਦੀ ਇਹਨਾਂ ਦੀ ਸਕੀਮ ਸੀਗੀ। ਉਹ ਅਸੀਂ ਅੱਜ ਇਹਨਾਂ ਦੀ ਸਮਝ ਲਓ ਕਿ ਪੂਰੀ ਤਰ੍ਹਾਂ ਇਹ ਫੇਲ ਹੋ ਗਈ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦਾ, ਆ ਸਾਡੇ ਦਿਹਾਤੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸੰਨੀ ਕੈਂਤ ਜੀ ਦਾ, ਕਿ ਜਿਨ੍ਹਾਂ ਦੀ ਅਗਵਾਈ ਹੇਠ, ਅਮਿਤ ਓਬਰਾਏ ਜੀ ਦਾ, ਜਿਨ੍ਹਾਂ ਦੀ ਅਗਵਾਈ ਹੇਠ ਆਹ ਕਾਰਜਕ੍ਰਮ ਹੋਇਆ। ਸਾਰੇ ਪੂਰੇ ਇਸ ਧਾਂਦਰਾ ਮੰਡਲ ਵੱਲੋਂ ਤੁਸੀਂ ਆਪ ਦੇਖ ਰਹੇ ਹੋ ਕਿ ਤਿਰੰਗਾ ਯਾਤਰਾ ਲੈ ਕੇ, ਤਿਰੰਗਾ ਝੰਡਾ ਲੈ ਕੇ ਖੁਸ਼ੀ ਦੀ ਇੱਕ ਲਹਿਰ ਹੈਗੀ ਆ ਤੇ ਵਰਕਰਾਂ 'ਚ ਵੀ ਖੁਸ਼ੀ ਦੀ ਲਹਿਰ ਹੈਗੀ ਕਿ ਹਾਂ ਵੀ ਇਹ ਲੈਂਡ ਪੂਲਿੰਗ ਜਿਹੜਾ ਉਹ ਸੀਗਾ ਇਹ ਵਾਪਸ ਕਰਵਾਇਆ ਗਿਆ। ਅੱਜ ਅਸੀਂ ਅੱਜ ਇਸ ਨੂੰ ਇੱਕ ਵਿਜੇ ਦਿਵਸ ਦੇ ਰੂਪ 'ਚ ਲੱਡੂ ਵੰਡ ਕੇ ਮਨਾ ਰਹੇ ਹਾਂ ਜੀ।
ਅਸੀਂ ਵਿਜੇ ਦਿਵਸ ਦੇ ਰੂਪ ਦੇ ਵਿੱਚ ਇਹ ਦਿਨ ਮਨਾਇਆ ਵਾ। ਜਿਹੜੀ ਲੈਂਡ ਪੂਲਿੰਗ ਕਰ ਰਹੀ ਸੀ ਭਗਵੰਤ ਮਾਨ ਜੀ ਨੇ, ਦਾਰੂ ਪੀ ਕੇ ਜਿਹੜਾ ਬਣਾਇਆ ਸੀ ਸਿਸਟਮ, ਉਹ ਅੱਜ ਉਹਨਾਂ ਦਾ ਜਿਹੜਾ ਯੂ ਟਰਨ, ਜਿਵੇਂ ਸਨੀ ਜੀ ਨੇ, ਕੈਂਸ ਸਾਹਿਬ ਨੇ ਦੱਸਿਆ, ਸਾਡੇ ਪ੍ਰਧਾਨ ਸਾਹਿਬ ਨੇ, ਕਿ ਉਹ ਯੂ ਟਰਨ ਮਾਰਨ ਦੇ ਆਦੀ ਹੋ ਗਏ ਨੇ। ਹੁਣ ਜਿੰਨੇ ਮਰਜ਼ੀ ਯੂ ਟਰਨ ਮਾਰ ਲੈਣ, ਹੁਣ ਪਿੰਡਾਂ 'ਚ ਜਾਣਗੇ ਲੋਕ ਪਾਥੀਆਂ ਮਾਰਨਗੇ। ਤੇ ਅੱਜ ਬੁਰਾ ਹਾਲ ਹੈ ਉਹਨਾਂ ਦਾ, ਕਿਸੇ ਪਿੰਡਾਂ 'ਚ ਨਹੀਂ ਜਾ ਸਕਦੇ। ਅੱਜ ਪਿੰਡ ਦੇ ਕਿਸਾਨ ਸੜਕਾਂ ਤੇ ਬੈਠੇ ਨੇ, ਉਹ ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਣਗੇ। ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੂਗੀ ਔਰ ਸਾਡਾ ਮੁੱਖ ਮੰਤਰੀ ਬਣੂਗਾ ਔਰ ਸਾਡੇ ਜਿਹੜੇ ਵਰਕਰ ਸਾਹਿਬਾਨ ਸਾਰੇ ਪੱਬੋ ਭਾਰ ਹੋਏ ਹੋਏ ਆ ਉਹਨਾਂ ਨੂੰ ਭਜਾਉਣ ਲਈ। ਉਹਨਾਂ ਦਾ ਹੱਲ ਹੀ ਇਹ ਹੈ ਕਿ ਉਹਨਾਂ ਨੂੰ ਜਾਣਾ ਪੈਣਾ। ਉਹ ਜਿੰਨੇ ਮਰਜ਼ੀ ਯੂ ਟਰਨ ਮਾਰੀ ਜਾਣ, ਉਹ ਬਚਣਗੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੰਤੋਸ਼ ਜੀ, ਮੈਂ ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਵਾਂ। ਅੱਜ ਜੋ ਅਸੀਂ ਕਿੱਥੇ ਤਿਰੰਗਾ ਯਾਤਰਾ ਕੱਢੀ ਏ, ਜਿਸ ਤਰ੍ਹਾਂ ਕਿ ਭਗਵੰਤ ਮਾਨ ਜੀ ਨੇ ਯੂਲੈਂਡ ਦੇ ਬਾਰੇ ਇੱਕ ਕਿਸਾਨਾਂ ਨੂੰ ਬੜਾ ਪਰੇਸ਼ਾਨ ਕੀਤਾ ਹੋਇਆ ਸੀ, ਉਹ ਭਗਵੰਤ ਮਾਨ ਨੂੰ ਇੰਨਾ ਪਤਾ ਚੱਲ ਗਿਆ ਕਿ ਭਾਰਤੀ ਜਨਤਾ ਪਾਰਟੀ ਦੱਬਣ ਵਾਲੀ ਨਹੀਂ ਹੈਗੀ ਤੇ ਭਾਰਤੀ ਜਨਤਾ ਪਾਰਟੀ ਨੇ ਸਾਨੂੰ ਦਬਾ ਕੇ ਰੱਖਣਾ। ਅੱਜ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਰਹਾਂਗੇ। ਜੋ ਉਹਨਾਂ ਨੇ ਕਾਨੂੰਨ ਕੱਢਿਆ ਸੀ, ਉਹਨਾਂ ਨੇ ਆਪਣੇ ਆਪ ਹੀ ਵਾਪਸ ਲੈ ਲਿਆ। ਅਸੀਂ ਇਸ ਖੁਸ਼ੀ ਦੇ ਵਿੱਚ ਅੱਜ ਤਿਰੰਗਾ ਯਾਤਰਾ ਵੀ ਕੱਢੀ ਹੈ ਤੇ ਲੱਡੂ ਵੀ ਵੰਡ ਕੇ ਖੁਸ਼ੀ ਮਨਾਈ ਹੈ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।